ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਫਾਈ ਕਾਮੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! हमारी मांगे पूरी करो! पूरी करो, पूरी करो! हमारी मांगे पूरी करो! ਪੂਰੀ ਕਰੋ, ਪੂਰੀ ਕਰੋ! ਅੱਜ ਜੀ ਅਸੀਂ ਇਸ ਸੰਬੰਧ ਵਿੱਚ ਕਰਿਆ ਜੀ ਕਿ ਕਿਉਂਕਿ ਪੂਰੇ ਹਿੰਦੁਸਤਾਨ ਵਿੱਚ ਅਲੱਗ-ਅਲੱਗ ਆਪਣੇ ਮਹਿਕਮਿਆਂ ਤੇ ਬੈਠੇ ਆਪਣੀ ਆਪਣੀ ਮੰਗਾਂ ਲੈ ਕੇ, ਤੇ ਅਸੀਂ ਵੀ ਕੱਲ ਉਹਨਾਂ ਦੇ ਸਮਰਥਨ ਵਿੱਚ ਆਪਾਂ ਨੇ ਈਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਤਾਂ ਕਿ ਸਾਡੀ ਵੀ ਜਿਹੜੀ ਮੰਗਾਂ ਉਹ ਰਹਿ ਗਈਆਂ ਆ, ਉਸ ਵਿੱਚ ਅਸੀਂ ਪੂਰੇ ਹਿੰਦੁਸਤਾਨ ਦਾ ਤੇ ਪੂਰੇ ਪੰਜਾਬ ਦਾ ਸਮਰਥਨ ਕਰਦੇ ਹਾਂ। ਬਾਕੀ ਸਾਡੀ ਹੋਰ ਵੀ ਸਮੱਸਿਆਵਾਂ, ਉਹ ਅਸੀਂ ਹੋਰ ਦੂਜੇ ਪਾਸੇ ਕਰਾਂਗੇ ਹੜਤਾਲ ਤੇ।
ਅਸੀਂ ਜਿਹੜੀ ਦੇਸ਼ ਦੀਆਂ 10 ਟ੍ਰੇਡ ਯੂਨੀਅਨਾਂ, ਉਹਨਾਂ ਦੇ ਵਿੱਚ ਸੱਦੇ ਤੇ ਜਿਹੜੇ ਅੱਜ ਅਸੀਂ ਸਟ੍ਰਾਈਕ ਕਰੀ ਹੈ, ਸਮਰਥਨ ਕਰਦੇ ਹਾਂ ਤੇ ਸੁੱਤੀ ਹੋਈ ਸਰਕਾਰਾਂ, ਸੈਂਟਰ ਦੀ ਹੋਵੇ ਭਾਵੇਂ ਚਾਹੇ ਸੂਬੇ ਦੀ ਹੋਵੇ, ਮਜ਼ਦੂਰਾਂ ਦੇ ਜਿਹੜੇ ਮਜ਼ਦੂਰ ਵਿਰੋਧੀ ਨੀਤੀਆਂ, ਇਸ ਦਾ ਅਸੀਂ ਵਿਰੋਧ ਕਰਦੇ ਹਾਂ। ਪਹਿਲੀ ਤਾਂ ਠੇਕੇਦਾਰੀ ਪ੍ਰਥਾ ਨੂੰ ਜਿਹੜਾ ਕਿ ਬੰਦ ਕਰਨਾ ਚਾਹੀਦਾ, ਮਜ਼ਦੂਰਾਂ ਨੂੰ ਜਿਹੜੀ ਮਿਨੀਮਮ ਵੇਜ 26,000 ਰੁਪਏ ਉਹ ਲਾਗੂ ਕਰਨਾ ਚਾਹੀਦਾ। ਇਹ ਸਾਡੀ ਬਹੁਤ ਦੇਰ ਤੋਂ ਮੰਗ ਹੈ। ਅਸੀਂ ਪੰਜਾਬ ਗੌਰਮੈਂਟ ਨੂੰ ਵੀ ਇਹ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੀ ਜਿਹੜੀ 26,000 ਰੁਪਏ ਤਨਖਾਹ ਆ, ਉਹਨੂੰ ਲਾਗੂ ਕੀਤਾ ਜਾਵੇ।
ਇਹ ਧਰਨਾ ਮੁਜ਼ਾਹਰਾ ਇੱਕ ਦਿਨ ਦਾ ਗਾ, ਲਗਾਤਾਰ ਜਾਰੀ ਹੈ?
ਇਹ ਅੱਜ ਤਾਂ ਸਾਡੀ ਜਿਹੜੀ ਟ੍ਰੇਡ ਯੂਨੀਅਨ ਆ, ਉਹਨਾਂ ਦੇ ਸੱਦੇ ਤੇ ਇੱਕ ਦਿਨ ਦਾ ਆ। ਆਉਣ ਵਾਲੇ ਟਾਈਮ 'ਚ ਅਸੀਂ ਇਸ ਨੂੰ ਹੋਰ ਵੀ ਤਿੱਖਾ ਤੇ ਤੇਜ਼ ਕਰਾਂਗੇ। ਲੰਬੇ ਸਮੇਂ ਵਾਸਤੇ ਵੀ ਅਸੀਂ ਸੰਘਰਸ਼ ਨੂੰ ਲੜਨ ਵਾਸਤੇ ਤਿਆਰ ਹਾਂ।
ਤੁਸੀਂ ਆਪਣੀ ਮੰਗਾਂ ਬਾਰੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਕਿ ਵੀ ਜਿਸ ਤਰ੍ਹਾਂ ਇਹ ਸ਼ਾਂਤੀਪੂਰਵਕ ਜਿਹੜਾ ਕੰਮ ਉਰੇ ਚੱਲਦਾ ਆ, ਸ਼ਹਿਰ ਵਾਸੀਆਂ ਦਾ, ਜਿਹੜੇ ਸ਼ਹਿਰ ਦੇ ਨਾਗਰਿਕ ਆ, ਇਹਨਾਂ ਦੇ ਵਾਸਤੇ ਅਸੀਂ ਸਫਾਈ ਕਰਦੇ ਹਾਂ, ਇਸ ਨੂੰ ਸਮੂਥਲੀ ਜਿਹੜਾ ਚੱਲਦਾ ਰਹਿਣਾ ਚਾਹੀਦਾ। ਜਿਹੜੀ ਸਾਡੀਆਂ ਮੰਗਾਂ, ਉਹ ਸਾਨੂੰ ਦੇਣੀਆਂ ਚਾਹੀਦੀਆਂ ਟਾਈਮ ਅਨੁਸਾਰ, ਜਿਵੇਂ ਕਿ ਹੋਰ ਵੀ ਸਾਡੀ ਮੂਲ ਸੁਵਿਧਾ ਜਿਵੇਂ ਵਰਦੀ, ਜੁੱਤੇ, ਦਸਤਾਨੇ, ਗਲਵਜ਼ ਆਦਿ, ਸਾਡੀ ਤਨਖਾਹਾਂ ਦੇ ਵੇਰਵੇ, ਸਾਡੇ ਜਿਹੜੇ ਵੀ ਜਿਵੇਂ ਕਿ ਸਾਡੇ ਸਫਾਈ ਕਰਮਚਾਰੀ ਏਰੀਆ ਬਹੁਤ ਲੰਬਾ ਹੋਣੇ ਕਾਰਨ ਜਿਹੜੀ ਬੰਦਿਆਂ ਦੀ ਵੀ ਉਰੇ ਬਹੁਤ ਜ਼ਿਆਦਾ ਘਾਟ ਹੈ, ਬੰਦੇ ਵੀ ਇਹਨਾਂ ਨੂੰ ਵਧਾਉਣੇ ਚਾਹੀਦੇ ਆ। ਜਿਹੜੀ ਟਰਾਂਸਪੋਰਟ ਸਿਸਟਮ ਹੈ, ਉਸ ਨੂੰ ਵੀ ਵਧਾਉਣਾ ਚਾਹੀਦੇ ਆ ਅਤੇ ਹੋਰ ਵੀ ਜਿਹੜੀਆਂ ਮੰਗਾਂ ਅਸੀਂ ਲਿਖ ਕੇ ਦਈਆਂ ਹੋਈਆਂ, ਉਹ ਵੀ ਪਿਛਲੀਆਂ ਹੋਣੀ ਚਾਹੀਦੀਆਂ।